ਅਗਲਿਆਂ ਦਾ ਸ਼ੈਤਾਨ ਸੱਚਮੁੱਚ ਫੋਨ ਥਾਈਂ ਦਾ ਸ਼ੈਤਾਨ ਬਾਹਲੇ ਆਉਂਦੇ ਆ। ਹਾਲੇਲੂਇਆ। ਆਉਂਦੇ ਆ ਕਿ ਨਹੀਂ ਆਉਂਦੇ? ਆਉਂਦੇ ਆ। ਹਾਲੇਲੂਇਆ। ਚੰਗੇ ਕੰਮ ਵੀ ਹੁੰਦੇ ਤੇ ਮਾੜੇ ਵੀ ਹੁੰਦੇ ਆ, ਤੇ ਉਹ ਆਪਾਂ ਨੂੰ ਆ ਕੇ ਢਾਉਂਦੇ ਆ, ਅਗਲੇ ਦਾ ਕੁਛ ਨਹੀਂ ਜਾਂਦਾ। ਹਾਲੇਲੂਇਆ। ਜਦੋਂ ਆਪਾਂ ਰਸੋਈ 'ਚ ਰੋਟੀ ਬਣਾਉਣੀ ਹੈ, ਖਾਣਾ ਬਣਾਉਣਾ, ਤਾਂ ਪਰਮੇਸ਼ਰ ਦਾ ਭਜਨ ਲਾ ਸਕਦੇ ਥੋੜ੍ਹੀ ਆਵਾਜ਼ ਕਰਕੇ। ਜਦੋਂ ਆਪਾਂ ਉਹ ਬਣਾਉਣੇ, ਸੱਚਮੁੱਚ ਖਾਣ ਵਾਲੇ ਨੂੰ ਵੀ ਅੰਦਰੋਂ ਸ਼ਾਂਤੀ ਮਿਲੇ। ਹਾਲੇਲੂਇਆ। ਕਿੰਨਿਆਂ ਨੂੰ ਪਤਾ ਵੀ ਆਪਾਂ ਜਦੋਂ ਪ੍ਰਾਰਥਨਾ ਕਰਦੇ ਫੋਨ ਵਿੱਚ ਦੀ ਅਗਲਾ ਚੰਗਾ ਹੁੰਦਾ ਵਾ? ਵਿਸ਼ਵਾਸ ਕਿਹਨੂੰ ਕਿਹਨੂੰ ਆ?
ਹਾਂਜੀ ਹਾਂਜੀ।
ਹੋ ਜਾਂਦਾ ਚੰਗਾ?
ਹਾਂਜੀ, ਹੋ ਜਾਂਦਾ।
ਹੋ ਜਾਂਦਾ, ਪ੍ਰਭੂ ਦੀ ਆਵਾਜ਼ ਜਾਂਦੀ ਉੱਥੇ?
ਹਾਂਜੀ, ਜਾਂਦੀ ਹੈ।
ਤੇ ਜੇ ਆਪਾਂ ਫੋਨ ਵਿੱਚ ਦੀ ਕਿਸੇ ਨਾਲ ਗੱਲਾਂ ਕਰਦੇ ਹਾਂ, ਉਹ ਵੀ ਪ੍ਰਭੂ ਕੋਲੇ ਪਹੁੰਚ ਜਾਂਦੀਆਂ ਕਿ ਨਹੀਂ? ਸ਼ੈਤਾਨ ਵੀ ਫੋਨ ਵਿੱਚ ਦੀ ਆਉਂਦਾ। ਹਾਲੇਲੂਇਆ। ਉਹ ਵੀ ਫੋਨ ਵਿੱਚ ਦੀ ਆਉਂਦਾ। ਜੇ ਆਪਣੇ ਪ੍ਰਾਰਥਨਾ ਹੋ ਜਾਂਦੀ ਤਾਂ ਸ਼ੈਤਾਨ ਵੀ ਫੋਨ ਵਿੱਚ ਦੀ ਆ ਜਾਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਮੈਂ ਸਾਰਿਆਂ ਨੂੰ ਕਹਿੰਦੀ ਹਾਂ, ਅੱਜ ਤੋਂ ਬਾਅਦ ਅੱਜ ਸਹੁੰ ਖਾ ਲਓ ਪ੍ਰਭੂ ਅੱਗੇ, ਨਾ ਤੁਸੀਂ ਰਸੋਈ 'ਚ ਫੋਨ ਨੂੰ ਯੂਜ਼ ਕਰਨਾ। ਹਾਲੇਲੂਇਆ। ਨਾ ਕਿਸ ਰੋਟੀ ਖਾਂਦਿਆਂ ਨੇ ਫੋਨ ਦੇਖਣਾ, ਮੈਂ ਉੱਥੇ ਕਿਸੇ ਨਾਲ ਗੱਲ ਨਹੀਂ ਕਰਨੀ। ਭਜਨ ਸੁਣ ਸਕਦੇ ਹਾਂ, ਉਦੋਂ ਕਿਸੇ ਨਾਲ ਗੱਲ ਨਹੀਂ ਕਰਨੀ। ਕੰਮ ਕਰਦੇ, ਰੋਟੀ ਬਣਾਉਣ ਲੱਗੇ ਆਪਾਂ ਫੋਨ ਨਹੀਂ ਵੇਖਣਾ। ਹਾਲੇਲੂਇਆ। ਨਾ ਕਿਸੇ ਨਾਲ ਗੱਲ ਕਰਨੀ ਹੈ। ਅਗਲਿਆਂ ਦਾ ਸ਼ੈਤਾਨ ਸੱਚਮੁੱਚ ਫੋਨ ਥਾਈਂ ਦਾ ਸ਼ੈਤਾਨ ਬਾਹਲੇ ਆਉਂਦੇ ਆ। ਹਾਲੇਲੂਇਆ। ਆਉਂਦੇ ਆ ਕਿ ਨਹੀਂ ਆਉਂਦੇ? ਆਉਂਦੇ ਆ। ਹਾਲੇਲੂਇਆ। ਚੰਗੇ ਕੰਮ ਵੀ ਹੁੰਦੇ ਤੇ ਮਾੜੇ ਵੀ ਹੁੰਦੇ ਆ, ਤੇ ਆਪਣੀ ਆਪਣੇ ਤੇ ਉਹ ਆਪਾਂ ਨੂੰ ਆ ਕੇ ਢਾਉਂਦੇ ਆ, ਅਗਲੇ ਦਾ ਕੁਛ ਨਹੀਂ ਜਾਂਦਾ। ਹਾਲੇਲੂਇਆ। ਜਦੋਂ ਆਪਾਂ ਰਸੋਈ 'ਚ ਰੋਟੀ ਬਣਾਉਣੀ ਹੈ, ਖਾਣਾ ਬਣਾਉਣਾ, ਤਾਂ ਪਰਮੇਸ਼ਰ ਦਾ ਭਜਨ ਲਾ ਸਕਦੇ ਥੋੜ੍ਹੀ ਆਵਾਜ਼ ਕਰਕੇ। ਜਦੋਂ ਆਪਾਂ ਉਹ ਬਣਾਉਣੇ, ਸੱਚਮੁੱਚ ਖਾਣ ਵਾਲੇ ਨੂੰ ਵੀ ਅੰਦਰੋਂ ਸ਼ਾਂਤੀ ਮਿਲੇ। ਹਾਲੇਲੂਇਆ। ਉਦੋਂ ਗੁੱਸੇ ਨਹੀਂ ਹੋਣਾਗਾ ਤੇ ਕਿਸੇ ਨਾਲ ਗੱਲ ਨਹੀਂ ਕਰਨੀ। ਰਸੋਈ ਤਾਂ ਫੋਨ ਭੁੱਲ ਕੇ ਵੀ ਨਾ ਲਿਜਾਇਆ ਕਰੋ। ਹਾਲੇਲੂਇਆ। ਗੱਲ ਕਰਨ ਦਾ ਟਾਈਮ ਰੱਖਿਆ ਕਰੋ, ਭਾਈ ਅਸੀਂ ਇਸ ਟਾਈਮ ਗੱਲ ਕਰਨੀ, ਇਸ ਟਾਈਮ ਮੇਰਾ ਘਰ ਦਾ ਕੰਮ ਕਰਨਾ ਮੈਂ। ਹਾਲੇਲੂਇਆ। ਸੱਚਮੁੱਚ ਜਾਂਦਾ ਵਾ ਉਹ ਫਿਰ ਆਪਣੇ ਬੱਚਿਆਂ 'ਤੇ ਪੈਂਦਾ, ਉਹ ਆਪਣੇ ਆਪਣੇ 'ਤੇ ਹੀ ਪੈਂਦਾ ਅਸਰ ਉਹਨਾਂ ਦਾ। ਰੋਟੀ ਬਣਾਉਣ ਲੱਗੇ ਰਸੋਈ 'ਚ ਤਾਂ ਭੁੱਲ ਕੇ ਵੀ ਨਾ ਕਿਸੇ ਨਾਲ ਗੱਲ ਕਰਿਆ ਕਰੋ। ਹਾਲੇਲੂਇਆ। ਅਗਲਿਆਂ ਦੀਆਂ ਚੀਜ਼ਾਂ ਅੱਜ ਕੱਲ੍ਹ ਨਹੀਂ ਕੰਟਰੋਲ ਹੁੰਦੀਆਂ ਗੀਆਂ, ਉਹ ਆਪਣੇ 'ਚ ਵੜ ਜਾਂਦੀਆਂ, ਆਪਣੇ ਘਰੇ ਆਪਦੇ ਹੀ ਫਿਰ ਲੜਾਈਆਂ ਪੈ ਜਾਂਦੀਆਂ, ਆਪ ਨੂੰ ਆਪ ਹੀ ਮੰਜੇ 'ਤੇ ਸੱਟ ਲੈਂਦੀਆਂ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਤੋਂ ਅੱਜ ਹੀ ਇੱਥੇ ਕਹੋ, ਪਰਮੇਸ਼ਰ ਜੀ ਸੱਚਮੁੱਚ ਮੈਂ ਫੋਨ ਦੇਖੂੰ, ਮੈਂ ਚੰਗੀਆਂ ਚੀਜ਼ਾਂ ਦੇਖੂੰ ਵਿੱਚ, ਮੈਂ ਬੇਮਤਲਬ ਦੀ ਗੱਲ ਨਹੀਂ ਕਰਨੀ ਫੋਨ ਵਿੱਚ। ਕਹੋ ਅੱਜ ਹੀ ਪਰਮੇਸ਼ਰ ਅੱਗੇ ਕਿ ਜਦੋਂ ਮੈਂ ਰਸੋਈ 'ਚ ਵੜਨ ਲੱਗਾ ਤਾਂ ਮੈਂ ਭੁੱਲ ਕੇ ਵੀ ਨਹੀਂ ਦੇਖਣਾ ਗਾ। ਕਿਸੇ ਦਾ ਆਉਂਦਾ ਨੂੰ ਕਹਿ ਦਿਆ ਕਰੋ ਮੈਂ ਰਸੋਈ 'ਚ ਕੰਮ ਕਰਦਾ, ਮੈਂ ਬਾਅਦ 'ਚ ਕਰ ਲੂੰ। ਹਾਲੇਲੂਇਆ। ਅਗਲਿਆਂ ਦੀ ਚੀਜ਼ਾਂ ਆਪਣੇ 'ਚ ਆਉਂਦੇ, ਉਹੀ ਆਪਣੇ ਬੱਚੇ ਖਾਂਦੇ, ਆਪਣੇ ਬੰਦੇ ਖਾਂਦੇ ਆ, ਤਾਂ ਉਹੀ ਗੁੱਸੇ ਉਹਨਾਂ 'ਚ ਉੱਠ ਜਾਂਦੇ ਆ। ਹਾਲੇਲੂਇਆ। ਹਾਲੇਲੂਇਆ। ਚੰਗਾ ਚੀਜ਼ਾਂ ਵੇਖਣੀਆਂ ਫੋਨ ਦੇ ਵਿੱਚ, ਮਾੜੀ ਚੀਜ਼ ਅੱਜ ਤੋਂ ਆਪਾਂ ਛੱਡ ਦੇਣੀ ਹੈ। ਹਾਲੇਲੂਇਆ।